ਯੈਸਟਰਡੇ, ਬੀਤੇ ਕੱਲ੍ਹ ਨੂੰ ਮੇਰੇ ਇੱਕ ਮਿੱਤਰ ਨੇ ਮੈਨੂੰ ਸੁਜੈਸ਼ਨ ਦਿੱਤਾ ਕਿ ਉਹ ਕਹਿੰਦਾ, "ਵੀਰ ਬਈ ਵਿਊ ਤਾਂ ਬਹੁਤ ਲਿਮਟਿਡ ਨੇ, ਜਿੰਨੀ ਵੀ ਅਵੇਅਰਨੈਸ ਤੁਸੀਂ ਪਾ ਰਹੇ ਹੋ ਜਾਂ ਜੋ ਵੀ ਸਟੱਫ, ਤੇ ਜਿਹੜਾ ਅਵੇਅਰਨੈਸ ਦੇ views ਲਿਮਟਿਡ ਨੇ ਤੇ ਫਿਰ ਉਹ ਬੰਦੇ, ਮਤਲਬ ਕੀ ਫਾਇਦਾ, ਉਹਦਾ ਫਾਇਦਾ ਕੀ?" ਉਹਨੂੰ ਵੀ ਮੈਂ ਕਿਹਾ ਤੇ ਜਵਾਬ ਜਿਹਦੇ ਜਿਹਦੇ ਦਿਲ 'ਚ ਸਵਾਲ ਉੱਠੇ, ਫਾਇਦਾ ਇਹ ਹੈ, ਦੇਖੋ, ਸਾਰਿਆਂ ਨੂੰ ਹੀ ਅਵੇਅਰਨੈਸ ਦਾ ਮੈਸੇਜ ਸਪਰੈਡ ਕਰਨਾ ਚਾਹੀਦਾ, ਕਿਉਂਕਿ ਤੁਸੀਂ ਮੰਨੋ ਕਿ ਜੇ ਇੱਕ ਵੀ ਜ਼ਿੰਦਗੀ ਅਵੇਅਰ ਹੋ ਗਈ ਜਾਂ ਬਦਲ ਗਈ, ਇੱਕ ਜ਼ਿੰਦਗੀ, ਇੱਕ ਚੰਗੇ ਬੰਦੇ ਦੀ ਜ਼ਿੰਦਗੀ ਬਹੁਤ ਕੀਮਤੀ ਹੁੰਦੀ ਹੈ, ਬਹੁਤ ਜ਼ਿਆਦਾ ਕੀਮਤੀ ਹੁੰਦੀ ਹੈ, ਕਿਉਂਕਿ ਇਨਸਾਨ ਪਰਮਾਤਮਾ ਦੀ ਬਣਾਈ ਹੋਈ ਸਭ ਤੋਂ ਬੈਸਟ ਕਾਸਟ ਹੈ, ਸਭ ਤੋਂ ਬੈਸਟ ਜਿਹੜੀ ਚੀਜ਼ ਸੀ ਨਾ, ਉਹ ਹੈ। ਸੋ 10, 15, 20, 25, 40, 45, 50, 100, ਹੈ ਨਾ, 150, 200, 300 ਦੇ ਵਿੱਚੋਂ ਮੈਂ ਵੀ ਨਹੀਂ ਮੰਨਦਾ ਕਿ ਸਾਰਿਆਂ ਤੱਕ ਮੈਸੇਜ ਪਹੁੰਚ ਜਾਂਦਾ, ਪਰ ਜਿੰਨੇ ਵੀ ਅਵੇਅਰ ਹੋ ਜਾਣ, ਜਾਗ ਜਾਣ ਜਾਂ ਬਦਲ ਜਾਣ, ਸੋ ਬੰਦੇ ਦੀ ਜ਼ਿੰਦਗੀ ਦੀ ਕੀਮਤ ਜੋ ਹੈ ਉਹ ਬਹੁਤ ਜ਼ਿਆਦਾ, ਚੰਗੇ ਬੰਦੇ ਦੀ ਜ਼ਿੰਦਗੀ ਦੀ, ਮਾੜੇ ਦੀ ਨਹੀਂ। ਰੱਦੀ ਤਾਂ ਰੱਦੀ ਆ, ਉਹ ਨਹੀਂ ਗੱਲ ਕੋਈ। ਜਿਹੜੇ ਚੰਗੇ ਬੰਦੇ ਦੀ ਜਿਹੜੀ ਜ਼ਿੰਦਗੀ ਦੀ ਕੀਮਤ ਹੈ, ਉਹ ਬਹੁਤ ਜ਼ਿਆਦਾ ਹੈ। ਸੋ ਬੇਸਿਕਲੀ ਮੈਂ ਇਹ ਮੰਨ ਕੇ ਚੱਲ ਰਿਹਾ ਕਿ ਜੇ ਐਵਰੇਜ ਲੈਵਲ 'ਤੇ ਮੈਂ 50 ਬੰਦੇ ਵੀ ਉਠਾ ਗਿਆ ਜਾਂ ਬਦਲ ਗਿਆ। ਇੱਕ ਤੁਹਾਨੂੰ ਹੋਰ ਚੀਜ਼ ਕਹਿਣਾ ਚਾਹੂੰਗਾ ਕਿ ਜਿਹੜੀ ਕਿਸੇ ਦੀ ਜ਼ਿੰਦਗੀ ਬਦਲਣ ਦੀ ਫੀਲਿੰਗ ਹੁੰਦੀ ਹੈ ਨਾ, ਕਿਸੇ ਦੀ ਜ਼ਿੰਦਗੀ ਨੂੰ ਉੱਚਾ ਚੁੱਕਣ ਦੀ ਜਾਂ ਉਹਦੀ ਜ਼ਿੰਦਗੀ ਬਦਲਣ ਦੀ ਜਿਹੜੀ ਫੀਲਿੰਗ ਹੁੰਦੀ ਹੈ ਨਾ, ਉਹਦਾ ਕੋਈ ਮੈਚ ਨਹੀਂ ਹੁੰਦਾ। ਉਹ ਇਹ ਸਾਰੀਆਂ ਸਕਸੈਸ ਦੀ ਫੀਲਿੰਗਸ ਨਾਲੋਂ ਡਿਫਰੈਂਟ ਤੇ ਉੱਚੀ ਫੀਲਿੰਗ ਹੁੰਦੀ ਹੈ। ਪਤਾ ਨਹੀਂ ਕਿਸੇ ਨੇ, ਸੁਣਨ ਵਾਲੇ ਨੇ ਕਿੱਦਾਂ ਐਕਸਪੀਰੀਅੰਸ ਕੀਤੀ ਕਿ ਨਹੀਂ। ਇਹ ਸਭ ਤੋਂ ਬੈਸਟ ਫੀਲਿੰਗ ਹੁੰਦੀ ਹੈ ਔਰ ਮੈਂ ਉਸੇ ਫੀਲਿੰਗ ਲਈ ਔਰ ਰੱਬ ਦੀਆਂ ਨਜ਼ਰਾਂ 'ਚ ਕੁਛ ਖਾਸ ਹੋਣ ਦੀ ਵਜ੍ਹਾ ਤੋਂ ਕਰ ਰਿਹਾ। ਕੋਈ ਬਾਕੀ ਤਾਂ ਬੋਨਸ ਹੈ, ਆਵੇ ਆਵੇ, ਨਾ ਆਵੇ ਨਾ ਆਵੇ। So that's the answer. ਰੱਬ ਰਾਖਾ।